ਆਮ ਆਦਮੀ ਪਾਰਟੀ ਨੇ ਭਾਜਪਾ ਦੀ ਲੀਡਰਸ਼ਿਪ ਦੇ ਖਿਲਾਫ ਕੀਤਾ ਪ੍ਰਦਰਸ਼ਨ। ਇਸ ਮੌਕੇ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਾਰਕੁਨਾਂ, ਦਰਜਾ ਬਦਰਜਾ ਵਰਕਰਾਂ ਨੇ ਭਾਗ ਲਿਆ।
ਉਹ ਜਿਹੜਾ ਅੱਜ ਚਿਹਰਾ ਨੰਗਾ ਹੋ ਗਿਆ। ਉਹ ਅੱਜ ਆਮ ਆਦਮੀ ਪਾਰਟੀ ਵੱਲੋਂ ਅਸੀਂ ਡਿਸਟ੍ਰਿਕਟ ਹੈੱਡਕੁਆਟਰ ਅੰਮ੍ਰਿਤਸਰ ਵਿਖੇ ਜਿਹੜਾ ਬੀਜੇਪੀ ਦੇ ਖਿਲਾਫ ਇਹ ਜਿਹੜਾ ਅੱਜ ਧਰਨਾ ਦੇ ਰਹੇ ਆ, ਤਾਂ ਕਿ ਲੋਕਾਂ ਨੂੰ ਬੀਜੇਪੀ ਦਾ ਘਿਨਾਉਣਾ ਨੰਗਾ ਚਿਹਰਾ ਜਿਹੜਾ ਸਾਹਮਣੇ ਨਜ਼ਰ ਆ ਜਾਵੇ।
ਅੱਜ ਦੇ ਧਰਨਾ ਪ੍ਰਦਰਸ਼ਨ ਤੁਹਾਨੂੰ ਮੇਅਰ ਸਾਹਿਬ ਨੇ ਕਲੀਅਰ ਸ਼ਬਦਾਂ 'ਚ ਦੱਸਿਆ ਹੈ ਕਿ ਕਿਸ ਤਰ੍ਹਾਂ ਬੀਜੇਪੀ ਜਿਹੜਾ ਨੰਗਾ ਚਿਹਰਾ ਜਿਹੜਾ ਹੈਗਾ, ਗੰਦਾ ਚਿਹਰਾ ਕਵਾਂਗੇ ਆਪਾਂ, ਨੰਗਾ ਨਹੀਂ ਕਵਾਂਗੇ, ਇਹ ਸਾਹਮਣੇ ਆਇਆ ਹੈ। ਔਰ ਕਿਸ ਤਰ੍ਹਾਂ ਖੇਤੀ ਕੁਛ ਹੈ, ਕਰਦੇ ਕੁਛ ਹੈ, ਚਾਹੇ ਉਹ ਕਾਂਗਰਸ ਸਰਕਾਰ ਹੋਵੇ, ਚਾਹੇ ਬੀਜੇਪੀ ਸਰਕਾਰ ਹੋਵੇ, ਹਮੇਸ਼ਾ ਪੰਜਾਬੀਆਂ ਦੇ ਨਾਲ ਕਦੀ ਵੀ ਖੜੀ ਨਹੀਂ ਹੋਈ।
ਬਿਆਨ ਦਿੱਤਾ ਹੈ, ਉਹ ਬਹੁਤ ਮਾੜਾ ਬਿਆਨ ਹੈ ਔਰ ਉਹ ਬਿਲਕੁਲ ਜਿਹੜੇ ਪੰਜਾਬ ਦੇ ਅੰਦਰੂਨੀ ਅਫੇਅਰਸ ਨੇ, ਉਹ 'ਚ ਇੰਟਰਫੇਅਰ ਕਰਨ ਵਾਲੀ ਗੱਲ ਕਰ ਰਹੇ ਨੇ। ਇਹ ਅਸੀਂ ਕੰਟਰੋਲ ਕਰਨਾ ਹੈ ਆਪਣੇ ਲਾਅ ਐਂਡ ਆਰਡਰ ਨੂੰ, ਅਸੀਂ ਕੰਟਰੋਲ ਕਰਨਾ ਹੈ ਡਰੱਗ ਮਾਫੀਆ ਨੂੰ ਔਰ ਸਾਨੂੰ ਇਹ ਕਰਨ ਦੇਣਾ ਚਾਹੀਦਾ ਹੈ। ਹਰ ਇੱਕ ਗੱਲ 'ਚ ਟਿੱਪਣੀ ਨਹੀਂ ਕਰਨੀ ਚਾਹੀਦੀ ਉਹਨਾਂ ਨੂੰ। ਅਸੀਂ ਸੈਂਟਰ ਦੇ ਹਰ ਇੱਕ ਕੰਮ ਟਿੱਪਣੀ ਨਹੀਂ ਕਰਦੇ, ਸੋ ਉਹਨਾਂ ਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ। ਔਰ ਜੋ ਗੈਂਗਸਟਰ ਇਹਨਾਂ ਪੈਦਾ ਕੀਤੇ ਨੇ, ਅਸੀਂ ਸਿਰਫ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਨੂੰ ਉਹ ਕੰਟਰੋਲ ਕਰ ਲੈਣ ਦੇਣੇ ਚਾਹੀਦੇ ਆ। ਜੋ ਪੰਜਾਬ ਤਰੱਕੀ ਜਾ ਰਿਹਾ, ਚਾਹੇ ਸਿਹਤ ਹੋਵੇ, ਸਿਹਤ ਬੀਮਾ 10 ਲੱਖ ਦਾ ਹੋਵੇ, ਉਹਦੀ ਗੱਲ ਕਰੀਏ, ਜਾਂ ਅਸੀਂ ਗੱਲ ਕਰੀਏ ਇਹਦੀ ਪਾਣੀ ਦੀ ਗੱਲ ਕਰੀਏ, ਜੋ ਕਿ 21% ਇਸਤੇਮਾਲ ਕਰ ਰਹੇ ਸੀ, ਜੋ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਹੁਣ ਅਸੀਂ 66% ਤੇ ਪਹੁੰਚ ਗਏ ਹਾਂ ਔਰ ਬਹੁਤ ਜਲਦੀ 100% ਪਾਣੀ ਨਹਿਰਾਂ ਦਾ ਵਰਤਾਂਗੇ। ਤੁਸੀਂ ਇਮੈਜਿਨ ਕਰੋ, ਥੱਲਿਓਂ ਕਿੰਨਾ ਪਾਣੀ ਖਿੱਚਣਾ, ਥੱਲਿਓਂ ਕਿੰਨਾ ਪਾਣੀ ਘੱਟ ਜਾਏਗਾ। ਸੋ ਜ਼ਮੀਨ ਦਾ ਪਾਣੀ ਜਿਹੜਾ ਹੈ, ਪਿਛਲੇ 3 ਸਾਲਾਂ 'ਚ 1 ਮੀਟਰ ਉੱਪਰ ਆਇਆ, ਇਹ ਵਧਾਈ ਵਾਲੀ ਗੱਲ ਹੈ। ਤੇ ਸਾਡੇ ਕੋਲ ਪਾਣੀ ਫਾਲਤੂ ਦੇਣ ਨੂੰ ਹੈ ਨਹੀਂਗਾ, ਤਾਂ ਵੀ ਵਾਜਪਾਈ ਸਰਕਾਰ ਜਿਹੜੀ ਹੈ, ਇਹ ਪਾਣੀ ਖਿੱਚਣ ਦੀ ਕੋਸ਼ਿਸ਼ ਕਰਦੀ ਹਰਿਆਣਾ ਰਾਜਸਥਾਨ ਵਾਸਤੇ, ਜੋ ਕਿ ਰਿਪੇਰੀਅਨ ਸਟੇਟ ਨਹੀਂ ਹੈਗੇ। ਯਮੁਨਾ ਕਨਾਲ ਜਿਹਦੇ ਸਾਡਾ ਹੱਕ, ਨਹਿਰ ਦਰਿਆ ਜਿਹਦੇ ਸਾਡਾ ਹੱਕ ਬਣਦਾ, ਸਾਨੂੰ ਦਰਿਆ 'ਚ ਪਾਣੀ ਨਹੀਂ ਦਿੰਦੇ। ਸੋ ਸਾਰੀ ਨੈਗੇਟਿਵਿਟੀ ਉਹਨਾਂ ਦੀ ਹੈ। ਅਸੀਂ ਸਿਰਫ ਇਹ ਚਾਹੁੰਦੇ ਕਿ ਸਾਨੂੰ ਜੀਣ ਦਿਓ, ਅਸੀਂ ਆਪਣੇ ਆਪ ਨੂੰ ਆਪੇ ਸੰਭਾਲ ਲਾਂਗੇ, ਸਾਨੂੰ ਤੁਹਾਡੀ ਲੋੜ ਨਹੀਂ ਹੈ, ਲੇਕਿਨ ਸਾਡੇ 'ਚ ਇੰਟਰਫੇਅਰ ਨਾ ਕਰੋ, ਗਲਤ ਬਿਆਨੀ ਨਾ ਕਰੋ। ਅਸੀਂ ਸਾਰਾ ਕੰਮ ਚੰਗਾ ਕਰਨੇ, ਸਾਨੂੰ ਚੰਗਾ ਕੰਮ ਕਰਨਾ।